ਖੁਰਾਕ ਮੰਤਰੀ ਨੇ, ਉਹਨਾਂ ਦੇ ਨਾਲ ਹੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਜਿਹੜੇ ਟਰਾਂਸਪੋਰਟ ਮੰਤਰੀ ਨੇ, ਨਾਲ ਹੀ ਸਾਡੇ ਸਾਥੀ ਮੰਤਰੀ ਵਰਿੰਦਰ ਗੋਇਲ ਜੀ ਤੇ ਆੜ੍ਹਤੀਆ ਯੂਨੀਅਨ ਦੇ ਸਾਰੇ ਅਹੁਦੇਦਾਰ ਸਾਹਿਬਾਨ ਨਾਲ ਪਹਿਲੀ ਮੀਟਿੰਗ ਹੋਈ ਹੈ ਜਦੋਂ ਦੀ ਇਹ ਕਮੇਟੀ ਤੇ ਆੜ੍ਹਤੀਆਂ ਨਾਲ। ਇਹਨਾਂ ਦੀਆਂ ਕੋਈ ਦਰਪੇਸ਼ ਮੰਗਾਂ ਸਨ, ਉਹਨਾਂ ਨੂੰ ਲੈ ਕੇ ਕਾਫੀ ਵਿਚਾਰ ਵਟਾਂਦਰਾ ਹੋਇਆ। ਜ਼ਿਆਦਾਤਰ ਮੰਗਾਂ ਜਿਹੜੀਆਂ ਉਹ ਸੈਂਟਰ ਗਵਰਨਮੈਂਟ ਨਾਲ, FCI ਨਾਲ ਹੁੰਦੀਆਂ ਹੈ। ਉਸ ਲਈ ਅੱਗੇ ਵੀ ਪਹਿਲਾਂ ਇਹਨਾਂ ਦੀ ਹਰ ਇੱਕ ਪੈਰਵਾਈ ਪੰਜਾਬ ਸਰਕਾਰ ਵੱਲੋਂ, ਇਹਦੇ ਵਿੱਚ ਮਾਣਯੋਗ ਮੁੱਖ ਮੰਤਰੀ ਸਾਹਿਬ ਵੀ ਗਏ, ਸਾਡੇ ਅਫਸਰ ਸਾਹਿਬਾਨ ਵੀ ਲੱਗੇ ਰਹਿੰਦੇ ਆ ਜਦੋਂ ਜਦੋਂ ਕੋਈ ਲੋੜ ਪੈਂਦੀ ਹੈ ਤੇ ਉਹਨਾਂ ਨੂੰ ਤਕਰੀਬਨ ਹੱਲ ਕਰਵਾ ਵੀ ਲਈਦਾ। ਜੇ ਕੋਈ ਰਹਿ ਜਾਂਦੀ ਹੈ ਤਾਂ ਉਸ ਨੂੰ ਵੀ ਆਪਣੇ ਵੱਲੋਂ ਪੂਰੀ ਪੈਰਵਾਈ ਕਰਕੇ ਇਹ ਸਾਰੇ ਮਸਲੇ ਹੱਲ ਕਰ ਦਾਂਗੇ ਛੋਟੇ ਛੋਟੇ, ਕਿਉਂਕਿ ਸੀਜ਼ਨ ਦੇ ਟਾਈਮ ਇਹ ਜੋ ਕੁਝ ਮੰਗਾਂ ਦੀ ਜਿਹੜੀ ਲਿਸਟ ਤਿਆਰ ਹੁੰਦੀ ਹੈ ਵੀ ਇਸ ਤਰ੍ਹਾਂ ਹੋਵੇ, ਇਸ ਤਰ੍ਹਾਂ, ਤੇ ਉਹ ਕਈ ਜਿਹੜੇ ਸਾਡੇ ਕੰਮ ਕਰਨ ਵਾਲੇ ਹੁੰਦੇ ਆ, ਜਿਹੜੀ ਸਟੇਟ ਗਵਰਨਮੈਂਟ ਦੇ ਸਾਡੇ ਅਫਸਰ ਸਾਹਿਬਾਨ ਦੇ, ਉਹਨੂੰ ਸਰਲ ਕਰਨ ਲਈ ਇਹ ਅਸਲ ਵਿੱਚ ਸਾਰਾ ਜਿਹੜੀ ਕਿ ਖਰੀਦ ਸੌਖੀ ਹੋ ਸਕੇ, ਉਹਦੀ ਸੇਵਾ ਸੰਭਾਲ ਸੌਖੀ ਹੋ ਸਕੇ, ਇਹਨਾਂ ਦੀ ਪੇਮੈਂਟ ਸੌਖੀ ਹੋ ਸਕੇ, ਜੇ ਜਿੱਥੇ ਲੇਬਰ ਹੈ, ਜਿੱਥੇ ਆੜ੍ਹਤੀ ਹੈ, ਜਿੱਥੇ ਕਿਸਾਨ ਹੈ, ਜਿੱਥੇ ਸਾਡੇ ਨਾਲ ਸਰਕਾਰੀ ਅਫਸਰ ਸਾਹਿਬਾਨ, ਕਿਸੇ ਨੂੰ ਵੀ ਕੋਈ ਇਹੋ ਜਿਹੀ ਵੱਡੀ ਤਕਲੀਫ ਵਿੱਚ ਦੀ ਨਾ ਲੰਘਣਾ ਪਵੇ, ਉਸ ਲਈ ਇਹ ਸਾਰੇ ਅਸੀਂ ਜਿਹੜੀ ਪੰਜਾਬ ਗਵਰਨਮੈਂਟ ਨੇ ਇੱਕ ਕਮੇਟੀ ਬਣਾਈ ਹੈ, ਅਸੀਂ ਚਾਰੇ ਵਜ਼ੀਰ ਸਾਹਿਬਾਨ ਰਲ ਮਿਲ ਕੇ ਇਹਦਾ ਹੱਲ ਕੱਢਣ ਲਈ ਤਕਰੀਬਨ ਹੀ ਮੀਟਿੰਗ ਤੇ ਮੀਟਿੰਗ ਕਰਦੇ ਰਹਿੰਦੇ ਤੇ ਰਵਾਂਗੇ, ਕਿਉਂਕਿ ਸਾਰਿਆਂ ਨਾਲੋਂ ਜ਼ਰੂਰੀ ਗੱਲ ਹੈ ਕਿ ਜੋ ਅਸੀਂ ਬੜੀ ਜ਼ੋਰ ਲਾ ਕੇ, ਬੜੀ ਮਿਹਨਤ ਕਰਕੇ ਫਸਲ ਪੈਦਾ ਕਰਦੇ ਆ, ਉਹਦੀ ਜਿਹੜੀ ਸੌਖੇ ਤਰੀਕੇ ਨਾਲ ਵਿਕਵਾਲੀ, ਸੰਭਾਲ ਤੇ ਉਹਦੀ ਪੇਮੈਂਟ ਹੋ ਸਕੇ। ਅੱਜ ਇਸ ਸੰਬੰਧ ਵਿੱਚ ਜੋ ਆੜ੍ਹਤੀ ਭਰਾਵਾਂ ਦੀਆਂ ਮੰਗਾਂ ਸਨ, ਉਹਨਾਂ ਤੇ ਵਿਚਾਰ ਵਟਾਂਦਰਾ ਹੋਇਆ। ਅਸੀਂ ਇਹਨਾਂ ਨੂੰ ਤਕਰੀਬਨ ਤਕਰੀਬਨ ਸਾਰੀਆਂ ਨੂੰ ਹੱਲ ਕਰਵਾਉਣ ਲਈ ਪੂਰੇ ਯਤਨਸ਼ੀਲ ਹੋਵਾਂਗੇ। ਤੁਸੀਂ ਕਰੋ।
ਕਿਹੜੀ ਕਿਹੜੀ ਡਿਮਾਂਡ ਆਈ ਸੀ ਜੀ?
ਮੇਰੇ ਨਾਲ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਖੁਰਾਕ ਸ਼੍ਰੀ ਲਾਲ ਚੰਦ ਜੀ, ਉਹ ਆਪਣੇ ਵਿਚਾਰ।
ਜੀ ਆਇਆਂ ਨੂੰ ਸਾਰੇ ਪ੍ਰੈਸ ਦੇ ਸਾਥੀਆਂ ਦਾ। ਔਰ ਜਿਸ ਤਰ੍ਹਾਂ ਸਾਡੇ ਚੇਅਰਮੈਨ ਮਾਨਯੋਗ ਖੁੱਡੀਆਂ ਸਾਹਿਬ ਜੀ ਨੇ ਤੁਹਾਡੇ ਨਾਲ ਅੱਜ ਦੀ ਮੀਟਿੰਗ ਦੇ ਅੰਦਰ ਹੋਈ ਵਿਚਾਰ ਚਰਚਾ ਸਾਂਝੀ ਕੀਤੀ ਹੈ। ਸੋ ਉਸੇ ਕੜੀ ਨੂੰ ਅੱਗੇ ਤੋਰਦੇ ਹੋਏ, ਕਿਉਂਕਿ ਇਹ ਸਾਡੀ ਪਹਿਲੀ ਮੀਟਿੰਗ ਹੈ ਆੜ੍ਹਤੀ ਐਸੋਸੀਏਸ਼ਨ ਦੇ ਨਾਲ, ਉਹਨਾਂ ਦੇ ਪ੍ਰਧਾਨ ਰਾਣਾ ਜੀ ਵੀ ਸਾਡੇ ਨਾਲ ਬੈਠੇ ਆ, ਉਹਨਾਂ ਦੇ ਸਾਰੇ ਸਾਥੀ ਵੱਖ-ਵੱਖ ਜ਼ਿਲ੍ਹਿਆਂ ਚੋਂ ਪੰਜਾਬ ਚੋਂ ਆਏ ਆ ਵੱਡੀ ਗਿਣਤੀ 'ਚ, ਉਹਨਾਂ ਦੀਆਂ ਗੱਲਾਂ ਸੁਣੀਆਂ। ਸੋ ਕਿਉਂਕਿ ਅਸੀਂ ਪ੍ਰੋਕਿਉਰਮੈਂਟ ਸੈਂਟਰਲੀ ਕਰਦੇ ਆ, ਕੇਂਦਰੀ ਪੂਲ ਦੇ ਅੰਦਰ ਜਿਹੜਾ ਪੰਜਾਬ ਹਿੱਸਾ ਪਾਉਂਦਾ, ਦੋ ਹੀ ਰਾਜ ਨੇ ਜਿਹੜੇ ਸੈਂਟਰਲਾਈਜ਼ ਪ੍ਰੋਕਿਉਰਮੈਂਟ ਕਰਦੇ ਆ, ਪੰਜਾਬ ਔਰ ਹਰਿਆਣਾ। ਸੋ ਪੰਜਾਬ ਕਿਉਂਕਿ ਵੱਡਾ ਹਿੱਸਾ ਜਿਹੜਾ ਉਸ ਕੇਂਦਰੀ ਪੂਲ ਚ ਪਾਉਂਦਾ, ਸੋ ਇਹਦੇ ਨਾਲ ਜਿਹੜੀਆਂ ਫੈਕਲਟੀਜ਼ ਜੁੜੀਆਂ ਨੇ, ਚਾਹੇ ਉਹ ਸਾਡੇ ਆੜ੍ਹਤੀ ਨੇ, ਚਾਹੇ ਮਿਲਰ ਨੇ, ਚਾਹੇ ਕਿਸਾਨ ਨੇ, ਮਜ਼ਦੂਰ ਨੇ, ਤੋਂ ਵੱਖ-ਵੱਖ ਸਮਿਆਂ ਤੋਂ ਉਹਨਾਂ ਦੀਆਂ ਜਿਹੜੀਆਂ ਡਿਮਾਂਡਸ ਨੇ, ਜਿਹੜੀਆਂ ਇੱਕ ਸਾਇੰਟੀਫਿਕ ਮੰਗਾਂ ਨੇ ਉਹਨਾਂ ਦੀਆਂ, ਉਹਨਾਂ ਦੇ ਉੱਤੇ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਉਹਨਾਂ ਵੱਲੋਂ ਯਤਨ ਕੀਤੇ ਜਾਂਦੇ ਆ, ਉਹਨਾਂ ਨੂੰ ਹੱਲ ਵੀ ਕਰਾਇਆ ਜਾਂਦਾ। ਸੋ ਕੁਝ ਮੰਗਾਂ ਜਿਹੜੀਆਂ ਆਲਰੇਡੀ ਅਸੀਂ ਕੇਂਦਰ ਦੇ ਕੋਲ ਰੱਖੀਆਂ ਨੇ। ਮਿਸਾਲ ਦੇ ਤੌਰ ਤੇ ਆੜ੍ਹਤੀਆਂ ਦੀ ਜਿਹੜੀ ਉਹ ਮਾਰਜਨ ਮਨੀ ਦਾ ਸਵਾਲ ਹੈ, ਸੋ ਜਿਹੜੀ ਇਹਨਾਂ ਦੀ ਮੰਗ ਆ ਵੀ ਉਹਨੂੰ ਜਿਹੜਾ ਵਧਾਇਆ ਜਾਵੇ। ਸੋ ਖਾਸ ਕਰਕੇ ਸੀਐਮ ਸਾਹਿਬ ਖੁਦ ਯੂਨੀਅਨ ਮਿਨਿਸਟਰ ਨੂੰ ਪਿਛਲੇ ਦਿਨਾਂ 'ਚ ਮਿਲੇ ਆ ਔਰ ਉਹਨਾਂ ਦੇ ਅੱਗੇ ਮੰਗ ਰੱਖੀ ਆੜ੍ਹਤੀਆਂ ਦੀ, ਉਹਨਾਂ ਨੇ ਇਹਨੂੰ ਚੰਗਾ ਵੀ ਕਿਹਾ। ਔਰ ਹੋਰ ਜਿੱਦਾਂ ਦੋ ਤਿੰਨ ਮੰਗਾਂ ਨੇ ਇਹਨਾਂ ਦੀਆਂ, ਜਿਸ ਤਰ੍ਹਾਂ ਲੇਟ ਲਿਫਟਿੰਗ ਕਰਕੇ ਆੜ੍ਹਤੀਆਂ ਦੇ ਜਿਹੜੀ ਸ਼ਾਰਟੇਜ ਹੁੰਦੀ ਆ, ਉਹ ਮੰਗ ਇਹਨਾਂ ਦੀ ਜਾਇਜ਼ ਮੰਗ ਹੈ, ਪਰ ਕਿਉਂਕਿ ਇਹ ਜੁੜੀ ਐਫਸੀਆਈ ਦੇ ਨਾਲ ਆ, ਸੈਂਟਰ ਦੇ ਨਾਲ ਆ, ਸੋ ਇਹ ਵੀ ਮੰਗ ਅਸੀਂ ਆਲਰੇਡੀ ਇਹਨਾਂ ਦੀ ਸੈਂਟਰ ਦੇ ਟੇਬਲ ਤੇ ਰੱਖੀ ਆ। ਸੋ ਮਜ਼ਦੂਰਾਂ ਦੀ ਇਹਨਾਂ ਨੇ ਰੇਟ 'ਚ ਇਜ਼ਾਫੇ ਦੀ ਗੱਲ ਕੀਤੀ ਆ ਔਰ ਮੈਨੂੰ ਖੁਸ਼ੀ ਆ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜਾ ਪਿਛਲੀਆਂ ਸਰਕਾਰਾਂ ਵੇਲੇ ਸੀਗਾ ਵੀ 3 ਸਾਲ ਤੋਂ ਬਾਅਦ ਜਾ ਕੇ ਰੇਟ ਰਿਵਾਈਜ਼ ਕੀਤੇ ਜਾਂਦੇ ਸੀ ਮਜ਼ਦੂਰਾਂ ਦੇ, ਉਹ ਅਸੀਂ ਕੇਂਦਰ ਦੇ ਨਾਲ ਐਫਸੀਆਈ ਨਾਲ ਗੱਲ ਕਰਕੇ ਉਹਨੂੰ 1 ਸਾਲ ਕਰਵਾਇਆ। ਸੋ ਲਗਾਤਾਰ ਜਿਹੜੇ ਵੀ ਕੋਈ ਸਵਾਲ ਨੇ, ਚਾਹੇ ਉਹ ਆੜ੍ਹਤੀਆਂ ਦੇ ਸਵਾਲ ਨੇ ਜਾਂ ਮਜ਼ਦੂਰਾਂ ਦੇ ਸਵਾਲ ਨੇ, ਉਹ ਸਵਾਲ ਵਾਜਬ ਆ ਔਰ ਉਹਨਾਂ ਸਵਾਲਾਂ ਦੇ ਉੱਤੇ ਲਗਾਤਾਰ ਅਸੀਂ ਬਹੁਤ ਸਾਰੀਆਂ ਮੰਗਾਂ ਕੇਂਦਰ ਦੇ ਨਾਲ ਗੱਲਬਾਤ ਦੇ ਰਾਹੀਂ ਸੁਲਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਇਹ ਮੈਨੂੰ ਲੱਗਦਾ ਵੀ ਖੁਦ ਸੀਐਮ ਸਾਹਿਬ ਆਪ ਵਾਰ-ਵਾਰ ਇਹਨਾਂ ਮੰਗਾਂ ਦੇ ਉੱਤੇ ਪੱਤਰ ਵਿਹਾਰ ਵੀ ਕਰਦੇ ਆ ਔਰ ਜਾ ਕੇ ਵੀ ਆਏ ਆ। ਸੋ ਅਗਾਂਹ ਵੀ ਇਹਨਾਂ ਦੀਆਂ ਜਿਹੜੀਆਂ ਮੰਗਾਂ ਆ, ਉਹਦੇ ਉੱਤੇ ਨਾ ਕੇਵਲ ਸਾਡੀ ਹਮਦਰਦੀ ਹੈ, ਬਲਕਿ ਅਸੀਂ ਕਦਮ ਦਰ ਕਦਮ ਇਹਨਾਂ ਦੇ ਨਾਲ ਖੜਾਂਗੇ। ਸਾਡੇ ਪੰਜਾਬ ਦੇ ਭੈਣ ਭਰਾ ਨੇ। ਸੋ ਪ੍ਰੋਕਿਉਰਮੈਂਟ ਜਿਹੜੀ ਆ ਬੈਟਰ ਕਰਨ ਦੇ ਲਈ ਅਸੀਂ ਚਾਹੁੰਦੇ ਆ ਕਿ ਸਾਰੀ ਜਿਹੜੀ ਪ੍ਰੋਕਿਉਰਮੈਂਟ ਆ ਫਰੂਟਫੁਲ ਤਾਂ ਹੀ ਹੋ ਸਕਦੀ ਆ ਜੇ ਇਹਦੇ ਨਾਲ ਜੁੜੀਆਂ ਵੱਖ-ਵੱਖ ਫੈਕਲਟੀਜ਼ ਦੀਆਂ ਜਿਹੜੀਆਂ ਛੋਟੀਆਂ ਵੱਡੀਆਂ ਡਿਮਾਂਡਾਂ ਨੇ, ਉਹਨਾਂ ਦੇ ਉੱਤੇ ਅਸੀਂ ਮਤਲਬ ਕੰਮ ਕਰੀਏ। ਜਿਸ ਤਰ੍ਹਾਂ ਇਹਨਾਂ ਨੇ ਜਿਹੜੇ ਉਹ ਮਤਲਬ ਮੰਡੀਆਂ ਦਾ ਜ਼ਿਕਰ ਕੀਤਾ ਵੀ ਟੈਂਪਰੇਰੀ ਮੰਡੀਆਂ ਜਿਹੜੀਆਂ ਨੇ, ਕਿਉਂਕਿ ਉਹ ਅਸੀਂ ਆਲਰੇਡੀ ਬਣਾਉਂਦੇ ਆ। ਸੋ ਮਤਲਬ 1864 ਮੰਡੀਆਂ ਸਾਡੀਆਂ ਜਿਹੜੀਆਂ ਉਹ ਹੁੰਦੀਆਂ ਨੇ ਪੱਕੀਆਂ, ਸੋ 500-600 ਜਿਹੜੀ ਸਾਡੀ ਆਰਜੀ ਮੰਡੀ ਹੁੰਦੀ ਆ, ਤਾਂ ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਵੀ ਲੋੜ ਪੈਂਦੀ ਹੈ, ਉੱਥੇ ਉੱਥੇ ਅਸੀਂ ਉਹਦੇ ਆਰਡਰ ਨਾਲ ਦੀ ਨਾਲ ਕਰੀ ਜਾਂਦੇ ਆ। ਸੋ ਚੰਗੇ ਸੁਝਾਅ ਇਹਨਾਂ ਦੇ ਆਏ ਆ ਔਰ ਅਸੀਂ ਇਹਨਾਂ ਸੁਝਾਵਾਂ ਦੇ ਉੱਤੇ ਸਾਰੇ ਸਾਥੀਆਂ ਨੇ ਸੁਣਿਆ ਵੀ ਆ ਔਰ ਇੱਕ ਸੈਪਰੇਟ ਮੀਟਿੰਗ ਵੀ ਕਰਾਂਗੇ ਔਰ ਇਹਦੇ ਉੱਤੇ ਸਾਰਥਕ ਪਹੁੰਚ ਲੈ ਕੇ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਇਹਨਾਂ ਦੇ ਕੱਲੇ ਕੱਲੇ ਸਵਾਲਾਂ ਨੂੰ ਹੱਲ ਕਰਨ ਦੀ ਸਾਡੀ ਇਹ ਕੋਸ਼ਿਸ਼ ਹੈ, ਸਾਡੀ ਤਰਜੀਹ ਹੈ।
ਸਰ ਸਾਹਿਬ, ਇਹਦੇ ਵਿੱਚ ਇੱਕ ਡਿਮਾਂਡਸ ਦੀ ਗੱਲ ਕੀਤੀ ਗਈ ਹੈ।
ਹੈ ਤੇ ਤੁਸੀਂ ਸੀਐਮ ਸਾਹਿਬ ਵੀ ਮਿਲ ਕੇ ਆਏ ਸੀ ਦਿੱਲੀ ਜਾ ਕੇ, ਲਿਫਟਿੰਗ ਦੀ ਉਸ ਤੋਂ ਬਾਅਦ ਮੁਲਾਕਾਤ ਤੋਂ ਬਾਅਦ ਵੀ ਲਿਫਟਿੰਗ 'ਚ ਤੇਜ਼ੀ ਆਈ?
ਨਹੀਂ, ਦੇਖੋ, ਉਸ ਲੈਵਲ ਦੀ ਜਿਹੜੀ ਆ ਤੇਜ਼ੀ ਜੋ ਅਸੀਂ ਡਿਮਾਂਡ ਕਰਦੇ ਆ, ਲੇਕਿਨ ਫਰਕ ਪਿਆ, ਪਰ ਕਿਉਂਕਿ ਸਾਡੀ ਮਿਲਿੰਗ ਵੀ ਜਿਹੜੀ ਆ ਉਹ ਕਾਫੀ ਨੇੜੇ ਚਲੇ ਗਈ ਆ, 96% ਹੋ ਗਈ ਆ ਮਿਲਿੰਗ ਪੰਜਾਬ ਦੇ ਅੰਦਰ, ਔਰ ਇਹਦੇ ਤੇ ਹੋਰ ਕੇਂਦਰ ਨੂੰ ਜਿਹੜੀ ਆ ਉਹ ਪਹਿਲ ਕਦਮੀ ਕਰਨ ਦੀ ਲੋੜ ਆ ਜਿਹੜੀ।
लिफ्टिंग हुई है, कितनी डिमांड कर रहे हैं?
वो बता दो।
और लिफ्टिंग, आपकी डिमांड क्या थी सेंटर से, कितनी लिफ्टिंग?